ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਦੋ ਗੱਭਣਾਂ ਤਿਆਰ ਤੇ ਦੋ ਸੂਈਆਂ ਸਵਾਈਆਂ। ਤੇ ਰਾਜਸਥਾਨ ਬਾਈ ਗੰਗਾਨਗਰ ਤੋਂ ਮਾਲ ਲੈ ਕੇ ਆਇਆ ਵਾ ਤੇ ਹਰਮਨ ਵੀਰ ਦੇ ਕੋਲ ਪਹੁੰਚੇ ਆ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੱਗੇ ਭਾਈ, ਤੁਸੀਂ ਸੁਣਾਓ?
ਵਧੀਆ ਵਧੀਆ, ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਮਹਾਰਾਜ ਦੀ।
ਬੜਾ ਟਾਈਮ ਲਾਏ ਜੀ ਉਧਰ।
ਇਦਾਂ ਹੀ ਵੀਰ ਜੀ, ਉਧਰੋਂ ਲਿਆਏ ਮਾਲ ਰਾਜਸਥਾਨ ਚ ਜਾ ਕੇ, ਚਾਰ ਝੋਟੀਆਂ ਲਿਆਏ ਆ, ਦੋ ਸੂਈਆਂ ਦੋ ਗੱਬਣਾ ਤਿਆਰ।
ਠੀਕ ਹੈ, ਠੀਕ ਠੀਕ ਹੈ, ਤਾਂ ਹੀ ਟਾਈਮ ਜ਼ਿਆਦਾ ਲੱਗ ਗਿਆ ਨਾ, ਬੜੇ ਫੋਨ ਆਉਂਦੇ ਵੀ।
ਹਾਂਜੀ, ਤਾਈਓ ਦਿਨ ਵਾਵਾ ਪੈ ਗਏ ਵੀਰ ਜੀ, ਮਾਲ ਤੇ ਆਉਂਦਾ ਰਿਹਾ, ਵਿਕ ਜਾਂਦਾ ਰਿਹਾ ਆ।
ਹਾਂਜੀ ਹਾਂਜੀ। ਅੱਛਾ ਅੱਛਾ,
ਮੈਂ ਨਾ ਵੀਰ ਜੀ ਸਿੱਧੀਆਂ ਹੀ ਲੋਕਾਂ ਦੇ ਘਰਾਂ 'ਚ ਪਹੁੰਚਾ ਤੀਆਂ ਮਾਲ ਬੁੱਟਾਂ ਘਰੋਂ ਲਿਆ।
ਠੀਕ ਆ ਠੀਕ ਆ, ਉਧਰੋਂ ਹੀ।
ਹਾਂਜੀ, ਗਾਹਕ ਤੇ ਬੜਾ ਆਪਣੇ ਕੋਲ ਬਾਬੇ ਦੀ ਕਿਰਪਾ।
ਠੀਕ ਆ ਠੀਕ ਆ, ਲਓ ਜੀ ਉਧਰੋਂ ਹੀ ਬਾਈ ਨੇ ਸਿੱਧਾ ਸੇ ਘੱਲਤੀਆਂ ਵਾ ਇੱਧਰ ਨੂੰ। ਤੇ ਬਾਈ ਜੀ ਇੱਕ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਹਰਮਨ, ਪਿੰਡ ਰਾਇਸਾ ਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੇ।
ਠੀਕ ਆ ਜੀ,
ਫੋਨ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਜੀ।
ਠੀਕ ਆ ਜੀ।
ਹਾਂਜੀ ਹਾਂਜੀ, ਦੂਜਾ ਸੂਆ ਜੱਗੇ ਵੀ ਝੋਟੀ ਟੁੱਕੀ ਤਿਆਰ, ਦੇਣ ਦਸ ਲੈ ਜੂਗੀ ਭਾਵੇਂ ਹਫਤਾ ਲੈ ਜੂ।
ਤੇ ਨੀਲੀ ਦਾ ਵੀ ਕਰ ਲਈਏ ਜੀ। ਠੀਕ ਆ ਠੀਕ ਆ ਠੀਕ ਆ, ਲਓ ਜੀ ਦੂਜਾ ਸੂਆ ਤੇ ਦਿਨ ਦਸ ਦਸ ਕੁ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਆ ਜੇ।
ਵਿਖਾ ਲੇਵਾ।
ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਚੱਡੇ ਦੇ, ਤੇ ਥਣ ਜਿਹੜਾ ਕੱਲਾ ਕੱਲਾ ਲੱਗਾ ਵਾ।
ਪਹਿਲਾਂ ਨੇ ਜੱਗੇ ਵੀ ਦਸ ਗਿਆਰਾਂ ਕਿਲੋ ਦੁੱਧ ਚਵਾਇਆ ਹੀ, ਐਰਕਾ ਵੀ ਗਿਆਰਾਂ ਨਹੀਂ ਬਾਰਾਂ ਤੇਰਾਂ ਕਿਲੋ ਦੁੱਧ ਚਵਾਊਗੀ।
ਅੱਛਾ ਜੀ, ਠੀਕ ਆ ਠੀਕ ਆ, ਲਓ ਜੀ ਦਸ ਤੋਂ ਗਿਆਰਾਂ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਵਾ। ਤੇ ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਗਿਆ ਤੇ ਦੁੱਧ ਚੰਗੇ ਕੱਢੀ ਜਾਣਾ ਵਾ। ਚੱਡਾ ਚੁੱਡਾ ਜਿਹੜਾ ਸਫਾਈਆਂ ਦੇ ਵਿੱਚ ਆ।
ਚੰਗੀ ਸੋਹਣੀ ਵੀਰ ਜੀ, ਨੀਲੀ ਦਾ ਪੱਖ ਰੱਖਦੀ ਜੋ। ਫੇਸ ਕੁਆਲਿਟੀ ਵਿਖਾ ਲਓ, ਛੋਟੇ ਸਿੰਘ ਦੀ ਝੋਟੀ
ਠੀਕ ਆ ਠੀਕ ਆ, ਲਓ ਜੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ ਤੇ ਸਿੰਗ ਸੁੰਗ ਵੀ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਚੌਵਾਂ ਨੁੱਕਰਾਂ ਤੇ ਜਿਹੜਾ ਕੱਲਾ ਕੱਲਾ ਥਣ ਆ ਤੇ ਲਾਗੇ ਤੋਂ ਵੀ ਚੈੱਕ ਕਰਾ ਦਿੰਨੇ ਆਪਾਂ, ਤੇ ਚੱਡਾ ਮਗਰਲੀ ਸਾਈਡ ਤੋਂ ਵੀ ਚੈੱਕ ਕਰਾਉਂਦੇ ਆ। ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ, ਸੂਣ ਤੱਕ ਜਿਹੜਾ ਚੱਡਾ ਜਿਹੜਾ ਚੰਗਾ ਬਣਾ ਜਾਣਾ ਕਰਮ ਵਾਲੀ ਨੇ, ਵੇਖ ਸਕਦੇ ਤੁਸੀਂ। ਐਨ ਐਚ ਐਫ ਅੱਗਾ ਮਾਰਗਾ ਈ।
ਲੇਵਾ ਵੇਖੋ ਵੀਰ ਜੀ, ਟੁੱਪਣ ਟੁੱਪਣ ਬੜੀ ਸਾਫ਼ ਹੈ ਝੋਟੀ।
ਠੀਕ ਆ ਠੀਕ ਆ, ਕਿੰਨਾ ਕੁ ਜੇ ਮੁੱਲ ਭਾਜੀ ਇਹਦਾ?
ਮੁੱਲ ਵੀਰ ਜੀ ਨੱਬੇ ਪਚਾਨਵੇਂ ਜੋ ਮਰਜ਼ੀ ਕਰੀਏ, ਅਠਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਅਠਾਸੀ ਦੀ ਕਰੀਏ ਮਾਨਦਾਨ ਕਰੀਏ?
ਹਾਂਜੀ, ਵੇਖ ਲਓ ਜਿੰਨੇ ਦੀ ਤੁਹਾਨੂੰ ਚੰਗੀ ਲੱਗਦੀ, ਪਚਾਸੀ ਦੀ ਹਾਂ ਨਾ ਦੇ ਦਾਂਗੇ ਝੋਟੀ ਜੱਗੇ ਵੀਰ।
ਨਹੀਂ ਦੱਸ ਦਿਓ ਹਾਂ ਨਾ ਜਿੱਥੇ। ਠੀਕ ਆ ਠੀਕ ਆ, ਲਓ ਜੀ ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਕਿ ਹਾਂ ਨਾ ਦੇ ਦਿਆਂਗੇ। ਝੋਟੀ ਚੰਗੀ ਆ, ਚਲੋ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ ਵਾ। ਤੇ ਦੂਜੇ ਨੰਬਰ ਤੇ ਭਾਜੀ?
ਵੀਰ ਜੀ ਤੀਜਾ ਸੂਆ, ਗੱਭਣ ਤਿਆਰ ਮੈਂਹ ਆ ਗਈ ਆ, ਦਿਨ ਚਾਰ ਪੰਜ ਕੱਢਦੀ ਆ, ਤੇਰਾਂ ਚੌਦਾਂ ਕਿਲੋ ਵਾਲੀ ਮਹੀਂ ਆ।
ਠੀਕ ਆ, ਲਓ ਜੀ। ਠੀਕ ਆ ਜੀ, ਠੀਕ ਆ ਠੀਕ ਆ, ਲਓ ਜੀ ਤੇਰਾਂ ਚੌਦਾਂ ਲੀਟਰ ਵਾਲੀ ਤੇ ਇਹ ਵੀ ਦੂਜਾ ਸੂਆ ਵਾ। ਦਿਨ ਕੋਈ ਚਾਰ ਪੰਜ ਲੈ ਜੂਗੀ ਹਲੇ ਤੇ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ। ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵਾ ਤੇ ਨਾੜਾਂ ਨੂੜਾਂ ਚੱਡੇ ਤੇ ਕਾਫੀ ਆ ਗਈਆਂ ਵਾ। ਜੈਡ ਬਲੈਕ। ਕਿੰਨਾ ਕੁ ਚਵਾ ਦੂਗੀ ਦੁੱਧ?
ਵੇਖੋ ਵੀਰ ਜੀ, ਛੋਟੇ ਸਿੰਗ ਦੀ ਮੈਂਹ ਏ।
ਠੀਕ ਆ ਠੀਕ ਆ, ਲਓ ਜੀ ਰਿੰਗ ਸਿੰਘ।
ਦੁੱਧ ਵੀਰ ਜੀ ਚੌਦਾਂ ਤੇਰਾਂ ਚੌਦਾਂ ਕਿਲੋ ਰਮਾਨ ਨਾਲ ਮਹੀਂ ਦੁੱਧ ਭਰੀ ਜਾਊਗੀ।
ਅੱਛਾ ਜੀ, ਲਓ ਜੀ ਤੇਰਾਂ ਚੌਦਾਂ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੂਗੀ।
ਹਾਂਜੀ
ਚੱਡਾ ਚੁੱਡਾ ਤੁਸੀਂ ਵੇਖ ਸਕਦੇ ਜੇ ਸਫਾਈਆਂ ਦੇ ਵਿੱਚ ਯਾਰ, ਥਣ ਵੀ ਜਿਹੜਾ ਕੱਲਾ ਕੱਲਾ ਲੱਗਾ ਵਾ।
ਠੀਕ ਆ, ਠੀਕ ਆ ਜੀ। ਆ ਫੜੇ।
ਵੇਖੋ ਪੂਰਾ ਵੇਖੋ ਲੱਗਾ ਮੈਂ ਨੂੰ ਵੀਰ ਜੀ, ਲੇਵਾ ਵੇਖੋ ਕਿੱਡਾ ਚੰਗਾ।
ਠੀਕ ਆ, ਠੀਕ ਆ। ਲਓ ਜੀ, ਥੋੜੀ ਬਹੁਤੀ ਜਿਹੜੀ ਆ ਭਲ ਭੁਲ ਹੈਗੀ ਆ ਨਾ।
ਹਾਂਜੀ, ਹੈਗੀ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ, ਥੋੜੀ ਬਹੁਤੀ ਜਿਹੜੀ ਇੱਧਰ ਇੱਕ ਸਾਈਡ ਤੇ ਭਲ ਭੁਲ ਜੀ ਹੈਗੀ ਆ ਤੇ ਨਾੜਾਂ ਨੂੜਾਂ ਜਿਹੜੀ ਆ ਇਹਦੇ ਵੀ ਚੱਡੇ ਤੇ ਕਾਫੀ ਆ।
ਹਾਂਜੀ, ਮੁੱਲ ਵੀਰ ਜੀ ਦਾ ਪਚਾਸੀ ਹਜ਼ਾਰ ਕਰਦੇ ਆ, ਅੱਸੀ ਹਜ਼ਾਰ ਦੀ ਦੇ ਦਾਂਗੇ।
ਇਹਦਾ ਕਿੰਨਾ ਕੁ ਜੇ ਮੁੱਲ? ਅੱਸੀ ਦੀ ਕਰੀਏ ਜਾਇਜ਼?
ਹਾਂਜੀ, ਦੋ ਛੱਡੀਏ ਅਠੱਤਰ ਦੀ ਦੇ ਦਾਂਗੇ।
ਅਠੱਤਰ ਦੀ ਹੈਗੀ ਗੁੰਜਾਇਸ਼ ਕੋਈ ਕਿ ਜਾਂ
ਹਾਂਜੀ, ਹਾਂ, ਨਹੀਂ, ਮੌਕੇ ਤੇ ਕਰ ਦਾਂਗੇ ਵੀਰ ਜੀ ਥੋੜਾ।
ਠੀਕ ਹੈ, ਠੀਕ ਹੈ। ਲਓ ਜੀ, ਅਠੱਤਰ ਹਜ਼ਾਰ ਦੀ ਤੇ ਦੁੱਧ ਦਾ ਡਰਾਮੀ ਆ। ਚਲੋ ਕੋਈ ਸਾਂਭ ਵਾਲਾ ਭਰਾ ਲੈ ਗਿਆ, ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਵਾ।
ਹਾਂਜੀ
ਤੇ ਬਾਕੀ ਸੋਹਣ ਪੁਣਾ ਜਿਹੜਾ ਝੋਟੀ 'ਚ ਬਹੁਤ ਆ ਗਿਆ ਵਾ। ਤੀਜੇ ਨੰਬਰ ਤੇ।
ਵੀਰ ਜੀ, ਤੀਜਾ ਸੂਆ ਮੈਂ ਸੂਈ, ਗਾੜੀਆਂ ਮਿਲਕ ਮੈਨ ਵਿਖਾ ਲਓ ਮੈਂ ਮੈਂ ਦੀ। ਸੂਈ ਨੂੰ ਵੀਰ ਜੀ ਪੰਦਰਾਂ ਸੋਲਾਂ ਦਿਨ ਹੋ ਗਏ ਜੇ, ਮੇਲ ਕਾਫ ਮਗਰ ਜੇ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੀ, ਕੱਟਾ ਮਗਰ।
ਤੇ ਵੀਰ ਜੀ ਦੁੱਧ ਮੈਂ ਕੋ ਕਹਿਣ ਵਾਲਾ ਗਿਆਰਾਂ ਬਾਰਾਂ ਕਿਲੋ ਕਹਿ ਰਹੀ ਆ, ਦਸ ਕਿਲੋ ਜਿਹੜਾ ਮਰਜ਼ੀ ਮੇਰਾ ਵੀਰ ਲੀਟਰ ਨਾਲ ਮਿਲ ਕੇ ਲੈ ਜੇ।
ਠੀਕ ਹੈ, ਠੀਕ ਹੈ। ਲਓ,
ਸਵੇਰੇ ਸਾਢੇ ਅੱਠ ਵੀਰ ਜੀ ਮੈਂ ਹੀ ਚੋ ਕੇ ਪਾਸ ਕਰਕੇ ਲਿਆਂਦੀ ਆ।
ਅੱਛਾ ਜੀ,
ਹਾਂਜੀ, ਹਜੇ ਸਾਢੇ ਗਿਆਰਾਂ ਵਜੇ ਦਾ ਟਾਈਮ ਹੋਇਆ ਜੱਗੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਜਿਹੜਾ ਵੇਖ ਸਕਦੇ ਤੁਸੀਂ, ਬਹੁਤ ਚੰਗਾ ਥਣ ਵੀ ਜਿਹੜਾ ਕੱਲਾ।
ਲੇਵਾ ਵੇਖ ਲਾ। ਬਾਕੀ ਜਿਹੜਾ ਵੀਰ ਮੈਂ ਚੋਲੂਗਾ ਨਾ, ਉਹ ਨਾ ਛੱਡੂਗਾ।
ਹਾਂਜੀ, ਠੀਕ ਹੈ। ਲਓ ਜੀ, ਚੋਣ ਚਵਾ ਜਿਹੜਾ ਇੱਕ ਨੰਬਰ ਆ, ਪੋਲੀ ਆ ਚੋਣ ਚ ਤੇ ਹੋਊਗਾ ਗਿਆਰਾਂ ਪਰ ਦਸ ਲੀਟਰ ਜਿਹੜਾ ਬਾਈ ਕਹਿੰਦਾ ਮਰਜ਼ੀ ਮੰਨ ਕੇ ਲੈ ਜੇ।
ਡੇਢ ਪੌਣੇ ਦੋ ਕਿਲੋ ਜੱਗੇ ਵੀਰ ਗਾੜੀ ਗਾੜਿਆ ਮੈਂ ਜੀ।
ਅੱਛਾ ਜੀ।
ਹਾਂ,
ਲਓ ਜੀ, ਡੇਢ ਤੋਂ ਪੌਣੇ ਦੋ ਲੀਟਰ ਦੇ ਆਸ-ਪਾਸ ਜਿਹੜੀ ਗਾੜ ਹੀ ਗਾੜ ਆ।
ਇੱਕ ਰੰਗ ਕਾਲੀ ਮੈਂ ਜੱਗੇ ਵੀਰ ਨਵਾਉਣ ਧੋਣ ਵਾਲੀ ਆ, ਸ਼ਾਹੀ ਸ਼ੂਈ ਬਣਾਉਣ ਵਾਲੀ ਮੈਂ।
ਠੀਕ ਆ, ਠੀਕ ਆ। ਲਓ ਜੀ, ਕੱਦ ਕੁੱਦ ਵੀ ਚੰਗਾ ਜੇ, ਵੱਡਾ ਕੱਦ ਹੈ, ਕੋਈ ਆਮ ਨਾ ਸਮਝੇ, ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ। ਲਓ ਜੀ, ਪਿੱਠ ਪੂੜਾ ਜਿਹੜਾ ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਆ, ਕੱਦ ਕੁੱਦ ਜਿਹੜਾ ਚੰਗਾ। ਸੂਆ ਦੂਸਰਾ ਭਾਜੀ?
ਹਾਂਜੀ ਵੀਰ ਜੀ, ਦੂਜਾ ਸੂਆ ਇਹ ਝੋਟੀ ਦਾ।
ਠੀਕ ਆ, ਠੀਕ ਆ। ਤੇ ਮੇਲ ਕਾਫ ਆ ਗਿਆ ਜੀ ਪਿੱਛੇ ਇਹਦੇ। ਇਹ ਕਿੰਨਾ ਕੁ ਕਰੂਗੀ ਦੁੱਧ ਭਾਜੀ?
ਵੀਰ ਜੀ, ਤੇਰਾਂ ਚੌਦਾਂ ਕਿਲੋ ਦੁੱਧ ਨਾਲ ਨਾ ਭਰੀ ਜਾਊਗੀ ਝੋਟੀ।
ਠੀਕ ਹੈ ਜੀ। ਲਓ ਜੀ, ਤੇਰਾਂ ਚੌਦਾਂ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਕੱਢੂਗੀ।
ਆ ਮਗਰੋਂ ਮਾਰ ਜੱਗੇ ਵੀਰ ਕੈਮਰਾ,
ਤੇ ਮਗਰਲੀ ਸਾਈਡ ਤੋਂ ਫਿਰ ਚੈੱਕ ਕਰਾ ਦਿੰਦੇ, ਚੱਡਾ ਚੁੱਡਾ ਜਿਹੜਾ ਚੰਗਾ ਵਾ।
ਵੇਖ ਲੱਗੀ।
ਠੀਕ ਆ, ਠੀਕ ਆ। ਤੇ ਪਿੱਠ ਪੂੜਾ ਜਿਹੜਾ ਤੁਹਾਨੂੰ ਅੱਗੇ ਵੀ ਆ ਕਿ ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਤੇ ਹੈ ਵੀ ਠੰਡੀ ਧੀਰੀ ਆ। ਇਹਦਾ ਕਿੰਨਾ ਕੁ ਜੇ ਮੁੱਲ ਭਾਜੀ?
ਵੀਰ ਜੀ, ਮੁੱਲ ਇਹਦਾ ਇੱਕ ਪੰਦਰਾਂ ਵੀਹ ਜੋ ਮਰਜ਼ੀ ਕਰੀਏ, ਇੱਕ ਦਸ ਦੀ ਦੇ ਦਈਏ।
ਨਹੀਂ ਜਾਇਜ਼ ਕਰੀਏ?
ਤੁਸੀਂ ਕਰ ਦੋ ਜਿੰਨੇ ਦੀ ਜਾਇਜ਼ ਲੱਗਦੀ।
ਨਹੀਂ, ਦੱਸ ਦਿਓ ਇਹ ਤੁਸੀਂ ਆਪ ਹੀ ਹਾਂ ਨਾ ਹੀ।
ਹਾਂ ਨਾ ਜੱਗੇ ਵੀਰ, ਇੱਕ ਪੰਜ ਦੀ ਮੈਂ ਦੇ ਦਾਂਗਾ।
ਠੀਕ ਆ। ਲਓ ਜੀ, ਇੱਕ ਲੱਖ ਤੇ ਪੰਜ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਿਆਂਗੇ। ਝੋਟੀ ਚੰਗੀ ਆ, ਵੱਡੇ ਕੱਦ ਕਾਠ ਵਾਲੀ ਆ। ਤੇ ਚੌਥੇ ਨੰਬਰ ਤੇ ਫਿਰ ਸੂਈ ਸਵਾਈ।
ਗਾੜੀ ਵੀਰ ਜੀ ਪਹਿਲਾ ਸੂਆ ਝੋਟੀ ਸੂਈ ਪਰਸੋਂ ਦੀ, ਨੌ ਦਸ ਕਿਲੋ ਦੇ ਲਾਗੇ ਬੰਨੇ ਬੋਲਾ ਹੀ ਹੋਊ ਝੋਟੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਨੌ।
ਹਾਂਜੀ, ਤੇ ਪਿਓਰ ਦੋ ਦੰਦ ਮੂੰਹ ਹੋਊਗੀ।
ਠੀਕ ਹੈ ਜੀ, ਦੋ ਦੰਦ ਜੇ ਝੋਟੀ, ਰਿੰਗ ਸਿੰਗ ਲੱਗਾ ਪਿਆ, ਨਿੱਘਾ ਨਿੱਘਾ ਜਿਹਾ ਸਿੰਗ, ਪਹਿਲਾ ਹੀ ਸੂਆ।
ਦੇਖੋ ਲੱਗੀ ਕੱਟੀ ਦੀ ਜੱਗੇ ਵੀਰ।
ਠੀਕ, ਪਿਓਰ ਮੋਹਰਾ ਨਸਲ ਦੀ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ। ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਵਾ। ਥਣ ਇਹਨੂੰ ਵੀ ਐਨ ਪੀੜੀ ਦੇ ਪਾਵੇ ਵਾਂਗੂ ਕੱਲਾ ਕੱਲਾ ਲੱਗਾ ਪਿਆ।
ਚੱਲ ਇਹ ਜੱਗੇ ਵੀਰ ਕੀ ਲੱਗਾ ਕੱਟੀ ਨੂੰ, ਕੱਦ ਵੇਖ ਲਾ, ਇਹ ਦੋਂਦੀ ਆ ਪਿਓਰ।
ਠੀਕ ਹੈ, ਠੀਕ ਹੈ। ਲਓ ਜੀ, ਦੋ ਦਾ ਦੋ ਦੰਦ ਜੇ, ਵੇਖ ਲਓ, ਕੋਈ ਗੱਲ ਨਹੀਂ।
ਮੂੰਹ ਫੜ ਕੇ ਵਿਖਾ ਦਈਏ।
ਲਓ ਜੀ, ਹੈ ਵੀ ਸ਼ਾਂਤ ਸੁਭਾਅ ਦੀ ਹੈ, ਦੋ ਦੰਦ।
ਬਹੁਤ ਹੀ ਮਿੱਠੀ, ਇੱਧਰ ਵੇਖ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ।
ਹਜੇ ਢਾਈਆਂ ਤੋਂ ਪੌਣੇ ਤਿੰਨਾਂ ਸਾਲਾਂ ਦੀ ਕੱਟੀ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪਿੱਠ ਪੂੜਾ ਜਿਹੜਾ ਇਹਦਾ ਵੀ ਬਹੁਤ ਹੀ ਚੌੜਾ ਵਾ ਕਰਮ ਵਾਲੀ ਦਾ। ਇਹ ਕਿੰਨਾ ਕੁ ਚਵਾਊਗੀ ਦੁੱਧ?
ਦੁੱਧ ਵੀ ਜੀ ਜ਼ਿਆਦਾ ਨਹੀਂ, ਤੇਰਾਂ ਚੌਦਾਂ ਕਿਲੋ ਰਮਾਨ ਨਾਲ ਪਹਿਲੇ ਸੂਏ ਭਰੂਗੀ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, ਤੇਰਾਂ ਚੌਦਾਂ ਲੀਟਰ ਜਿਹੜਾ ਦੁੱਧ ਇਹ ਵੀ ਕੱਢੂਗੀ ਕਰਮ ਵਾਲੀ। ਚੱਡਾ ਚੁੱਡਾ ਜਿਹੜਾ ਇਹਦਾ ਵੀ ਸਫਾਈਆਂ ਦੇ ਵਿੱਚ ਆ।
ਕੱਟਾ ਮਗਰ ਜੇ ਇਹਦੇ ਵੀ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ, ਉਹ ਉਧਰ ਬੱਦਾ ਤੁਸੀਂ ਵੇਖ ਸਕਦੇ ਜੇ।
ਵੇਖੋ ਲੈ ਲਵਾ ਭਾਲ ਵੀ ਜੀ ਇਹਨੂੰ ਵੀ ਹੈਗੀ ਜੀ।
ਠੀਕ ਆ, ਠੀਕ ਆ, ਠੀਕ ਆ। ਤੇ ਅਗਲੀ ਸਾਈਡ ਤੋਂ ਵੀ ਆਪਾਂ ਚੈੱਕ ਕਰਾ ਦਿੰਦੇ ਨਾੜਾਂ ਨੂੜਾਂ ਵੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਤੇ ਰਿੰਗ ਸਿੰਗ ਹੀ ਲੱਗਾ ਪਿਆ ਵਾ।
ਸਿੰਗੀ ਵੇਖੋ ਲੱਗੀ। ਹਾਂਜੀ।
ਇਹਦਾ ਕਿੰਨਾ ਕੁ ਜੇ ਮੁੱਲ ਆ?
ਮੁੱਲ ਵੀ ਜੀ ਇਹਦਾ ਵੀ ਇੱਕ ਦਸ ਕਰਦੇ ਜੀ, ਹਾਂ ਨਾ ਇੱਕ ਅੱਠ ਦੀ ਦੇ ਦਈਏ।
ਇੱਕ ਅੱਠ ਦੀ, ਇਹ ਵੀ ਇੱਕ ਪੰਜ।
ਇੱਕ ਪੰਜ ਦੀ, ਹਾਂ ਨਾ ਇਹ ਛੋੜ ਵਾਲਾ ਮੁੱਲ।
ਅੱਛਾ ਜੀ, ਠੀਕ ਆ।
ਹਾਂ।
ਲਓ ਜੀ, ਇਹ ਵੀ ਇੱਕ ਲੱਖ ਤੇ ਪੰਜ ਹਜ਼ਾਰ ਦੀ ਕੋਠੇ ਜਿੱਡੀ ਝੋਟੀ ਆ।
ਆ ਵੱਛੀਆਂ ਵਿਖਾ ਲੈ ਜੱਗੇ ਵੀਰ, ਇੱਧਰ ਵੇ ਪਿਓਰ ਜਰਸੀ ਵੱਛੀ ਵੇਖ, ਫੇਸ ਕੁਆਲਿਟੀ ਵਿਖਾ।
ਠੀਕ ਆ ਜੀ, ਠੀਕ ਆ, ਠੀਕ ਆ। ਲਓ ਜੀ, ਜਰਸੀ ਦੀਆਂ ਆ ਗਈਆਂ ਜੇ।
ਮੋਦੀ ਵਾਲੀ ਵੱਛੀ ਇੱਧਰ ਵੇ।
ਠੀਕ ਆ, ਠੀਕ ਆ ਜੀ,
ਪੰਜ ਹਜ਼ਾਰ ਦਾ ਜੋੜਾ ਦੇ ਦਾਂਗੇ।
ਠੀਕ ਆ। ਲਓ ਜੀ, ਪੰਜ ਹਜ਼ਾਰ ਦਾ ਵੀਰ ਕਹਿੰਦਾ ਕਿ ਜੋੜਾ ਹੀ ਦੇ ਦਾਂਗੇ।
ਉਧਰ ਵਿਖਾ ਜੱਗੇ ਵੀਰ ਸ਼ਾਹੀ ਵਾਲਾ ਵੱਛੀ।
ਵਿਖਾ ਥੱਲੇ ਥੱਲੇ
ਠੀਕ ਆ, ਠੀਕ ਆ।
ਹਾਂਜੀ।
ਥੱਲੇ ਵਿਖਾਈ ਆ, ਥੱਲੇ ਵਿਖਾ ਝੋਲੀ ਵਿੱਚ
ਝੋਲੀ, ਲਓ ਜੀ, ਝੋਲੀ ਝਾਲੀ ਜਿਹੜੀ ਹੁਣ ਇਹ ਬਹੁਤ ਚੰਗੀ ਆ ਕਰਮ ਵਾਲੀ ਦੀ, ਡਰਦੀ ਆ ਥੋੜਾ ਜਿਹਾ। ਥਣ ਵੀ ਜਿਹੜਾ
ਪੰਜ ਹਜ਼ਾਰ ਦਾ ਜੋੜਾ ਹੀ
ਜੱਗੇ ਜਾਇ ਕਰਾ ਲਾ ਥੋੜੇ।
ਜਾਇਜ਼ ਹੀ ਆ ਯਾਰ, ਪੰਜ ਸੌ ਛੋਟ ਕਰ ਦਾਂਗੇ, ਹੋਰ ਕੀ ਆ,
ਕਰਦੇ ਪੰਤਾਲੀ ਸੌ ਦਾ, ਪੰਤਾਲੀ ਸੌ ਦਾ, ਚਾਰ ਹਜ਼ਾਰ ਦੀਆਂ।
ਚਾਰ ਦੀ ਕਰ।
ਕਰ ਦਾਂਗੇ ਕੋਈ।
ਲਓ ਜੀ, ਚਾਰ ਹਜ਼ਾਰ ਦਾ ਜੋੜਾ ਹੀ ਲੈ ਜਾਊਗਾ ਕੋਈ ਭਰਾ ਦੇ, ਸਾਂਭ ਲੂਗਾ ਤੇ ਵਹਿੜਾਂ ਚੰਗੀਆਂ ਬਣ ਜਾਣੀਆਂ ਵਾ।
ਬੇਲ ਵੇਖ ਜੱਗੇ ਵੀਰ ਵੱਛੀ ਦੀ, ਜਰਸੀ ਦੀ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਇੱਧਰ ਇੱਕ ਜਰਸੀ ਤੇ ਕਸ਼ਾਈ ਵਾਲਾ।
ਹਾਂਜੀ।
ਠੀਕ ਆ। ਲਓ ਜੀ, ਪਸ਼ੂ ਵੀਰ ਦੇ ਕੋਲ ਚੰਗੇ ਆ ਤੇ ਰੇਟ ਤੁਹਾਨੂੰ ਪਤਾ ਕਿ ਬਿਲਕੁਲ ਹੀ ਜਿਹੜੇ ਜਾਇਜ਼ ਹੁੰਦੇ ਆ ਵੀਰ ਹਰਮਨ ਦੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਕਿ ਚਲੋ ਕਿ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹੁਣ ਖਿੱਚੀ ਗਈ ਆ ਵੀ ਖਿੱਚਣੀ ਆ।
ਲਓ ਜੀ, ਦਰਸ਼ਨ ਤੁਸੀਂ ਕਰੋ। ਠੀਕ ਆ।
ਸਾਰਿਆਂ ਦੀ।